ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇੱਕ ਨਾ ਹੁਣ ਬਹੁਤ ਵੀਰ ਮੇਰੇ ਤੇ ਇਲਜ਼ਾਮ ਲਾਉਣ ਲੱਗ ਗਏ ਕਿ ਵੀ ਤੂੰ ਹੀ ਸਾਰੇ ਪੰਜਾਬ ਨੂੰ ਆਲੂ ਬੀਜਣ ਲਾਤਾ, ਤੇ ਪੰਜਾਬ ਕੀ, ਹੁਣ ਵੀ ਹਰਿਆਣੇ 'ਚ ਵੀ ਫੋਨ ਆਉਂਦੇ ਆ ਵੀ ਤੁਸੀਂ ਸਾਰਿਆਂ ਨੂੰ ਆਲੂ ਬੀਜਣ ਲਾਤਾ ਤੁਹਾਡੀਆਂ ਵੀਡੀਓ ਦੇਖ ਕੇ, ਤੇ ਬਈ ਤਾਂ ਕਰਕੇ ਆਲੂ ਸਸਤਾ ਹੋ ਗਿਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਇੱਕ ਕਿ ਹੁਣ ਵੀਰੇ, ਜਿਹੜੇ ਆਲੂ ਵੀਰ ਆਪਣੇ ਸਟੋਰਾਂ 'ਚ ਰੱਖ ਕੇ ਬੈਠੇ ਸੀ, ਉਹਨਾਂ ਨੂੰ ਦੋ ਮਹੀਨੇ ਵੇਚਣ ਦਾ ਪੂਰਾ ਵਧੀਆ ਮੌਕਾ ਮਿਲਿਆ ਸੀਗਾ। ਸੱਤ ਸੌ, ਅੱਠ ਸੌ, ਛੇ ਸੌ ਤੱਕ ਰੇਟ ਰਿਹਾ। ਉਦੋਂ ਕਿਸੇ ਨੇ ਨਹੀਂ ਵੇਚਿਆ ਕਿ ਉਹ ਲਾਲਚੀ ਸੀ ਆਪਣਾ, ਠੀਕ ਹੈ। ਉਹ 'ਚ ਥੋੜੀ ਮੈਂ ਕਦੇ ਵੀਡੀਓ ਪਾਈ ਆ ਵੀ ਭਾਈ ਆਲੂ ਵੇਚਿਓ ਨਾ, ਹਜੇ ਹੋਰ ਮਹਿੰਗਾ ਹੋਣਾ ਜਾਂ ਹੋਰ ਮਹਿੰਗਾ ਹੋਣਾ, ਠੀਕ ਹੈ ਨੀ। ਮੈਂ ਤਾਂ ਕਦੇ ਵੀ ਕਿਸੇ ਵੀਰ ਨੂੰ ਇਹ ਵੀ ਨਹੀਂ ਕਿਹਾ ਵੀ ਵੀਰੇ ਤੁਸੀਂ ਆਲੂ ਲਾਓ ਜਾਂ ਆਹ ਫਸਲ ਲਾਓ ਜਾਂ ਆਹ ਫਸਲ ਲਾਓ। ਮੈਂ ਤਾਂ ਜੋ ਇੱਕ ਆਪਣੀ ਖੇਤੀ ਕਰਦਾ, ਮੈਂ ਤਾਂ ਇੱਕ ਉਹ ਨਾਰਮਲ ਗੱਲਾਂ ਕਰਦਾ ਹਨਾ। ਹੁਣ ਜੇ ਜੇ ਆਲੂ ਕਿਤੇ ਪੁਰਾਣਾ ਮੁੱਕਿਆ ਹੁੰਦਾ ਤਾਂ ਨਵੇਂ ਆਲੂ ਦਾ ਅੱਜ ਰੇਟ ਪੰਦਰਾਂ ਸੌ ਰੁਪਏ ਪਰ ਬੈਗ ਹੋਣਾ ਸੀ। ਇਹ ਤੁਹਾਡੇ ਮੂਹਰੇ ਆ, ਪੱਕੀ ਗੱਲ ਆ, ਹੋਣਾ ਸੀ। ਤੇ ਪਰ ਹੁਣ ਇਲਜ਼ਾਮ ਇਹ ਲੱਗਣ ਲੱਗ ਗਿਆ ਮੇਰੇ ਤੇ ਕਿ ਤੂੰ ਆਲੂਆਂ ਦਾ ਰੇਟ ਤੇਰੇ ਕਰਕੇ ਘਟ ਗਿਆ, ਵੀ ਤੈਨੂੰ ਦੇਖ ਕੇ ਸਾਰਾ ਪੰਜਾਬ ਹੀ ਆਲੂ ਲਾਉਣ ਲੱਗ ਗਿਆ। ਤੇ ਪਰ ਹੁਣ ਜੇ ਮੈਂ ਗੱਲ ਕਰਾਂ ਕਿ ਜਿਵੇਂ ਹੁਣ ਪਟਿਆਲਾ ਕਬਾੜ ਮਾਰਕੀਟ ਆ, ਉਹ ਤੇ ਸਾਰੇ ਹੀ ਯਾਰ ਇੱਕੋ ਹੀ ਕੰਮ ਕਰ ਰਹੇ ਆ। ਲੁਧਿਆਣੇ ਆ, ਕਿੰਨੀਆਂ ਮਾਰਕੀਟਾਂ ਨੇ, ਉੱਥੇ ਇੱਕੋ ਹੀ ਇੱਕੋ ਹੀ ਦੁਕਾਨਾਂ ਨੇ, ਠੀਕ ਆ। ਕਰਿਆਨੇ ਦੀਆਂ ਦੁਕਾਨਾਂ ਆਪਣੇ ਸਾਡੇ ਹੁਣ ਜੋਧਾਂ ਬਾਜ਼ਾਰ ਆ, ਸਾਡੇ ਕਰਿਆਨੇ ਦੀ ਦੁਕਾਨ ਮੈਨੂੰ ਲੱਗਦਾ ਘੱਟੋ ਘੱਟ ਪੱਚੀ ਤੀਹ ਹੋਣਗੀਆਂ, ਸਾਰਿਆਂ ਦੀਆਂ ਪੂਰੀਆਂ ਫੁੱਲ ਚੱਲਦੀਆਂ। ਕਦੇ ਕਿਸੇ ਨੇ ਉਹਨਾਂ ਨੇ ਤਾਂ ਗੁੱਸਾ ਨਹੀਂ ਕੀਤਾ ਹੋਣਾ ਵੀ ਯਾਰ ਕਰਿਆਨੇ ਦੀ ਦੁਕਾਨ। ਸਬਜ਼ੀ ਵਾਲੀਆਂ ਰੇਹੜੀਆਂ ਸਾਡੇ ਕਿੰਨੀਆਂ ਨੇ, ਕਿੰਨੀਆਂ ਦੁਕਾਨਾਂ ਨੇ, ਹਨਾ। ਕਿਤੇ ਉਹਨਾਂ ਨੇ ਤਾਂ ਇੱਕ ਦੂਜੇ ਨੂੰ ਕਿਹਾ ਨਹੀਂ ਹੋਣਾ ਵੀ ਯਾਰ ਤੁਹਾਡੀ ਦੁਕਾਨ ਖੁੱਲ ਗਈ ਤਾਂ ਸਾਡੇ ਕੰਮ ਨਹੀਂ ਹੋਣਾ, ਹਨਾ। ਤੋ ਸੋ ਇਸੇ ਗੱਲੋਂ ਮੈਨੂੰ ਜਾਣੀ ਕਿ ਇਹ ਲੱਗਦਾ ਕਿ ਪਤਾ ਨਹੀਂ ਕਿਉਂ ਬਹੁਤ ਵੀਰ ਮੇਰੇ ਤੇ ਹੀ ਬਲੇਮ ਕਰਨ ਲੱਗ ਗਏ ਕਿ ਤੇਰੇ ਕਰਕੇ ਰੇਟ ਸਸਤਾ ਹੋ ਗਿਆ। ਤੇ ਚਲੋ ਮੈਂ ਵੀ ਹੁਣ ਮੈਂ ਕੀ ਕਵਾਂ ਕਿ ਮੈਂ ਹੁਣ ਕਿਸੇ ਵੀਰ ਨੂੰ ਇਹ ਕਵਾਂ ਕਿ ਵੀਰੇ ਤੁਸੀਂ ਆਲੂ ਨਾ ਲਾਇਓ, ਠੀਕ ਹੈ? ਅਗਲਾ ਕਹੂ ਆਪ ਇੰਨੇ ਲਾਉਂਦਾ ਤੇ ਸਾਨੂੰ ਮਨਾ ਕਰਦਾ, ਠੀਕ ਨਹੀਂ? ਆਪਾਂ ਤਾਂ ਇੱਕ ਨਾਰਮਲ ਫਸਲਾਂ ਦਾ ਰੇਟ ਦੱਸਦੇ ਆ, ਨਾਰਮਲ ਚੀਜ਼ਾਂ ਦੱਸਦੇ ਆ। ਉਦੋਂ ਉਦੋਂ ਬਾਅਦ ਤਾਂ ਮੈਂ ਕਦੇ ਕੁਝ ਕੀਤਾ ਹੀ ਨਹੀਂ, ਰੇਟ ਵੀ ਨਹੀਂ ਦੱਸਿਆ ਵੀ ਹਾਂ ਨਾਰਮਲ ਸਪਰੇਅ, ਹਾਂ ਨਾਰਮਲ ਬੀਜਣਾ, ਘੱਟ ਤੋਂ ਘੱਟ ਖਰਚੇ ਕਰਨੇ, ਉਹ ਚੀਜ਼ਾਂ ਦੱਸਦੇ। ਤੇ ਪਰ ਉਹ ਚ ਵੀ ਬਹੁਤ ਵੀਰਾਂ ਨੂੰ, ਬਹੁਤ ਵੀਰ ਮੇਰੇ ਤੇ ਹੀ ਬਲੇਮ ਕਰ ਰਹੇ ਆ ਕਿ ਤੇਰੇ ਕਰਕੇ ਵੀ ਐਦਾਂ ਹੋਇਆ। ਤੇ ਚਲੋ ਮੰਨਦੇ ਆ, ਹੋ ਸਕਦਾ ਹੋਇਆ ਹੋਊਗਾ, ਪਰ ਮੈਨੂੰ ਤਾਂ ਨਹੀਂ ਇਹ ਲੱਗਦਾ ਕਿ ਆਪਾਂ ਇੱਕ ਦੂਜੇ ਦੇ ਕਰਮਾਂ ਦਾ ਖਾ ਸਕਦੇ ਆ। ਸਾਰਿਆਂ ਨੇ ਆਪੋ ਆਪਣੇ ਕਰਮਾਂ ਦਾ ਖਾਣਾ, ਕੋਈ ਇੱਕ ਦੂਜੇ ਦੇ ਹਿੱਸੇ ਦਾ ਨਹੀਂ ਲੈ ਕੇ ਜਾ ਸਕਦਾ। ਜਿਹੜਾ ਰੇਟ ਆ ਉਹ ਤਾਂ ਵੱਧਦਾ ਘਟਦਾ ਵੀਰੇ ਰਹਿੰਦਾ ਹੀ ਰਹਿੰਦਾ, ਉਹ ਤਾਂ ਨਾਰਮਲ ਗੱਲਾਂ ਨੇ, ਠੀਕ ਨੀ? ਬਾਕੀ ਤੁਸੀਂ ਵੀ ਦੱਸਿਓ ਕਿ ਮੇਰੇ ਕਰਕੇ ਰੇਟ ਘਟ ਗਿਆ।